SSP ਮੋਗਾ શ્રી ਅਜੀਤ ਕਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫਆਰ ਦਰਜ ਹੋਈ ਸੀ ਜਿਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ ਇਹ ਮਾਮਲਾ 1 ਕਰੋੜ 3 ਲੱਖ 73 ਹਜ਼ਾਰ ਦੇ ਠੱਗੀ ਦਾ ਮਾਮਲਾ ਸੀ ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫਆਰ ਨੰਬਰ 16/25 ਅੰਡਰ ਸੈਕਸ਼ਨ 420 465 467 468 474 120 ਥਾਣਾ ਮਹਿੰਦੇ ਵਿੱਚ ਦਰਜ ਰਜਿਸਟਰ ਹੋਈ ਇਹ ਜੋ ਠੱਗੀ ਸੀ ਇਸ ਦੇ ਵਿੱਚ ਮਦਈ ਜਗਿੰਦਰ ਸਿੰਘ ਨਾਲ ਹੋਈ ਸੀ ਜਿਹੜਾ ਜਗਿੰਦਰ ਸਿੰਘ ਸੀ ਉਸ ਨੂੰ ਚਾਂਸਾ ਦੇ ਕੇ ਕਿ ਅਸੀਂ ਬਿਲਰ ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਦੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ ਤੇ ਜਗਿੰਦਰ ਸਿੰਘ ਇਹਨਾਂ ਦੇ ਚਾਂਸੇ ਵਿੱਚ ਆ ਗਿਆ ਸੀ ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ ਐਫਆਰ ਦਰਜ ਰਿਸਟ ਹੋਈ ਸੀ ਜਸਪੀਤ ਪ੍ਰੈਕੀ ਸਰਜੀ ਸਿੰਘ ਜਸਬੀਰ ਕੌਰ ਤੇ ਸੰਦੀਪ ਕੌਰ ਉਸ ਤੋਂ ਬਾਅਦ ਤੁਰੰਤ ਐਫਰ ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀ ਟੀਮਾਂ ਨੇ ਵਰਕ ਕਰਦੇ ਆਏ ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ ਜਸਜੀਤ ਸਿੰਘ ਪ੍ਰਾਇਟੀ ਅਤੇ ਜਸਪੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫਆਰ ਦਰਜ ਹੋਈ ਸੀ ਜਿਸ ਵਿੱਚ ਸੀਆਈਏ ਇਨਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ ਇਹ ਮਾਮਲਾ 1 ਕਰੋੜ 3 ਲੱਖ 73 ਹਜ਼ਾਰ ਦੀ ਠੱਗੀ ਦਾ ਮਾਮਲਾ ਸੀ ਉਸ ਵਿੱਚ ਸੀਆਈਏ ਇਨਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫਆਰ ਨੰਬਰ 16/25 ਅੰਡਰ ਸੈਕਸ਼ਨ 420 465 467 468 474 120 ਥਾਣਾ ਮਹਿਣੇ ਦੇ ਵਿੱਚ ਦਰਜ ਰਜਿਸਟਰ ਹੋਈ ਇਹ ਜੋ ਠੱਗੀ ਸੀ ਇਸ ਦੇ ਵਿੱਚ ਮਦਈ ਜਗਿੰਦਰ ਸਿੰਘ ਨਾਲ ਹੋਈ ਸੀ ਜਿਹੜਾ ਜਗਿੰਦਰ ਸਿੰਘ ਸੀ ਉਸ ਨੂੰ ਚਾਂਸਾ ਦੇ ਕੇ ਕਿ ਅਸੀਂ ਬੇਲਰ ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਦੇ ਲੈ ਕੇ ਅੱਗੇ ਅਸੀਂ ਮਹੰਗੀਆਂ ਵੇਚਦੇ ਹਾਂ ਤੇ ਜਗਿੰਦਰ ਸਿੰਘ ਇਹਨਾਂ ਦੇ ਚਾਂਸੇ ਵਿੱਚ ਆ ਗਿਆ ਸੀ ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ ਐਫਆਰ ਦਰਜ ਰਿਸਤ ਹੋਈ ਸੀ ਜਸਪ੍ਰੀਤ ਪ੍ਰਤੀ ਸਰਜੀ ਸਿੰਘ ਜਸਬੀਰ ਕੌਰ ਤੇ ਸੰਦੀਪ ਕੌਰ ਉਸ ਤੋਂ ਬਾਅਦ ਤੁਰੰਤ ਐਫਆਰ ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀਆਂ ਟੀਮਾਂ ਨੇ ਵਰਕ ਕਰਦੇ ਹੋਏ ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ ਜਸਜੀਤ ਸਿੰਘ ਪ੍ਰਾਇਟੀ ਅਤੇ ਜਸਪੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਸਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫਆਰ ਦਰਜ ਹੋਈ ਸੀ ਜਿਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ ਇਹ ਮਾਮਲਾ 1 ਕਰੋੜ 3 ਲੱਖ 73 ਹਜ਼ਾਰ ਦੀ ਠੱਗੀ ਦਾ ਮਾਮਲਾ ਸੀ ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫਆਰ ਨੰਬਰ 16/25 ਅੰਡਰ ਸੈਕਸ਼ਨ 420 465 467 468 471 120 ਥਾਣਾ ਮਹਿਣੇ ਦੇ ਵਿੱਚ ਦਰਜ ਰਜਿਸਟਰ ਹੋਈ ਇਹ ਜੋ ਠੱਗੀ ਸੀ ਇਸ ਦੇ ਵਿੱਚ ਮਦਈ ਜਗਿੰਦਰ ਸਿੰਘ ਨਾਲ ਹੋਈ ਸੀ ਜਿਹੜਾ ਜਗਿੰਦਰ ਸਿੰਘ ਸੀ ਉਸ ਨੂੰ ਚਾਂਸਾ ਦੇ ਕੇ ਕਿ ਅਸੀਂ ਬਿਲਰ ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਦੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ ਤੇ ਜਗਿੰਦਰ ਸਿੰਘ ਇਹਨਾਂ ਦੇ ਚਾਂਸੇ ਵਿੱਚ ਆ ਗਿਆ ਸੀ ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ ਐਫਆਰ ਦਰਜ ਰਿਸਤ ਹੋਈ ਸੀ ਜਸਪੀਤ ਪ੍ਰਕੀਸ ਸਰਜੀ ਸਿੰਘ ਜਸਬੀਰ ਕੌਰ ਤੇ ਸੰਦੀਪ ਕੌਰ ਉਸ ਤੋਂ ਬਾਅਦ ਤੁਰੰਤ ਐਫਰ ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀ ਟੀਮਾਂ ਨੇ ਵਰਕ ਕਰਦੇ ਆਏ ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ ਜਸਜੀਤ ਸਿੰਘ ਪ੍ਰਾਇਟੀ ਅਤੇ ਜਸਪੀਰ ਕੌਰ ਨੂੰ ਗ੍ਰਿਫਤਾਰ ਕੀਤਾ ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ